ਕਿ ਜਿਹੜਾ ਪਾਣੀ ਸਾਡੇ ਪਿਤਾ ਦਾ ਦਰਜਾ ਦਿੱਤਾ ਗਿਆ ਹੈ ਬਾਣੀ 'ਚ, ਉਹਦਾ ਲੁੱਟ ਕਿਵੇਂ ਹੋਈ? ਤੁਸੀਂ ਸਮਝ ਲਓ ਕਿ ਜਿੰਨਾ ਪਾਣੀ ਪੰਜਾਬ ਕੋਲੇ ਸੀ, ਉਹਦਾ ਪੰਦਰਵਾਂ ਹਿੱਸਾ ਨਹੀਂ, ਸੋਲ੍ਹਵਾਂ ਹਿੱਸਾ ਸਾਡੇ ਕੋਲੇ ਹੈ। ਬਾਕੀ ਲੈ ਗਏ, ਬਾਕੀ ਲੈ ਗਏ। ਉਹਦੀਆਂ ਸਟੇਜਸ ਨੇ ਇੱਕ ਸੌ ਸੱਠ ਐਮਐਫ ਤੋਂ ਸ਼ੁਰੂ ਹੋਇਆ, ਅੱਜ ਗਿਆਰਾਂ ਤੇ ਖੜੇ ਆ ਅਸੀਂ। ਜਦੋਂ ਦਰਿਆਵਾਂ ਦੀ ਵੀ ਵੰਡ ਕਰਦੇ ਸੀ ਕਿ ਆਹ ਦਰਿਆ ਪਾਕਿਸਤਾਨ ਨੂੰ, ਆ ਸਾਨੂੰ, ਤਾਂ ਉਹ ਵੀ ਨਹੀਂ ਵੇਖਿਆ ਕਿ ਤੇਈ ਐਮਐਫ ਦਾ ਕਿਹੜਾ, ਅੱਸੀ ਦਾ ਕਿਹੜਾ ਤੇ ਈਵਨ ਛੇ ਵਾਲਾ ਕਿਹੜਾ। ਸਭ ਤੋਂ ਥੋੜਾ ਪਾਣੀ ਸਾਡੇ ਹਿੱਸੇ ਆਇਆ। ਪਰ ਇਹ ਜਦੋਂ ਜਦੋਂ ਲੁੱਟਿਆ ਗਿਆ, ਚਾਹੇ ਉਹ ਨਹਿਰੂ ਨੇ ਕੀਤਾ, ਇੰਦਰਾ ਨੇ ਕੀਤਾ, ਉਦੋਂ ਸਾਡੇ ਵਾਲੇ ਕਿੱਥੇ ਸੁੱਤੇ ਪਏ ਸੀ? ਜਿਨ੍ਹਾਂ ਨੂੰ ਆਪਾਂ ਚੁਣ ਕੇ ਅਸੈਂਬਲੀਆਂ ਚ ਬਹਾਇਆ ਸੀ, ਇਹ ਕਿੱਥੇ ਸੀਗੇ? ਇਹ ਪਤਾ ਕਿੱਥੇ ਸੀ? ਇਹ ਸੌਦੇ ਕਰਨ ਚ ਸੀ। ਅੱਜ ਜਿਵੇਂ ਖੁਸ਼ਿੰਦਰ ਸਿੰਘ ਹੋਰਾਂ ਨੇ ਕਿਹਾ, ਇਹ ਉਦੋਂ ਸੋਚ ਰਹੇ ਸੀ ਕਿੱਥੋਂ ਰੇਤਾ ਕੱਢਣਾ, ਕਿਹੜੇ ਕੇਸ ਸਾਡੇ ਤੇ ਕੋਈ ਏਜੰਸੀ ਨਾ ਕਰੇ ਜਾਂ ਸਾਡੀ ਕੋਈ ਫੈਕਟਰੀ ਜਾਂ ਹੋਟਲ ਬਾਹਰ ਬਣ ਸਕੇ, ਉਹਦੇ ਸੌਦੇ ਹੋ ਰਹੇ ਸੀ। ਕਿਉਂਕਿ ਤੁਸੀਂ ਤਾਂ ਨਹੀਂ ਬੋਲ ਸਕਦੇ ਸੀ ਪਾਰਲੀਮੈਂਟ 'ਚ, ਤੁਸੀਂ ਤਾਂ ਕੋਈ ਅਸੈਂਬਲੀ ਵੱਲੋਂ ਮਤਾ ਨਹੀਂ ਪਾ ਸਕਦੇ ਸੀ, ਪਰ ਜਿਨ੍ਹਾਂ ਨੂੰ ਤੁਸੀਂ ਚੁਣ ਕੇ ਭੇਜਿਆ ਸੀ, ਉਹ ਤੁਹਾਨੂੰ ਵੇਚਦੇ ਰਹੇ। ਵੋਟਾਂ ਤੁਹਾਡੀਆਂ ਨਾਲ ਬਣੇ, ਪਰ ਭੁਗਤਦੇ ਦਿੱਲੀ ਦੇ ਹੱਕ 'ਚ ਰਹੇ। ਕੋਲੇ ਗਿਆਰਾਂ ਐਮਐਫ ਬਚਿਆ ਤੇ ਸੀਗਾ ਕਿੰਨਾ? ਇੱਕ ਸੌ ਸੱਠ ਐਮਐਫ। ਤੇ ਆਪਾਂ ਨੂੰ ਚਾਹੀਦਾ ਕਿੰਨਾ ਅੱਜ? ਜੇ ਆਪਾਂ ਬਿਨਾ ਬੋਰ ਕੀਤਿਆਂ, ਬਿਨਾ ਮੋਟਰਾਂ ਵਾਲਾ ਪਾਣੀ ਥੱਲਿਓਂ ਕੱਢਿਆ, ਜੇ ਦਰਿਆਈ ਪਾਣੀ ਪੂਰੀ ਪੰਜਾਬ 'ਚ ਆਪਣੀ ਖੇਤੀ ਕਰਨੀ ਹੋਵੇ ਤਾਂ ਪਤਾ ਕਿੰਨਾ ਚਾਹੀਦਾ ਹੈ? ਚਾਲੀ ਐਮਐਫ। ਬਚਿਆ ਗਿਆਰਾਂ, ਤੇ ਗਿਆਰਾਂ ਚੋਂ ਵੀ ਹਜੇ ਐਸਵਾਈਐਲ ਕੱਢਣ ਨੂੰ ਫਿਰਦੇ ਆ। ਹੁਣ ਮੈਨੂੰ ਦੱਸੋ, ਜਿਨ੍ਹਾਂ ਨੇ ਸਮਝੌਤੇ ਕੀਤੇ ਸਾਡਿਆਂ ਨੇ, ਜਿਵੇਂ ਹੁਣੇ ਦੱਸਿਆ ਕਿ ਪ੍ਰਤਾਪ ਸਿੰਘ ਕੈਰਵਾਂ ਦੇ ਮੈਂ ਪਾਣੀ ਦੇਊਂਗਾ ਰਾਜਸਥਾਨ ਨੂੰ, ਕਿਤੋਂ ਵੀ ਦੇਵਾਂ, ਦਿੱਤਾ। ਚੜ੍ਹਾਈ ਵੱਲ ਨਹਿਰ ਕੱਢੀ, ਚੜ੍ਹਾਈ ਵੱਲ। ਇਹ ਹੁੰਦਾ ਨਹੀਂ ਕਿਤੇ। ਵਰਲਡ ਉਸੇ ਵਰਲਡ ਬੈਂਕ ਨੇ ਕਿਹਾ ਸੀ ਇਹ ਬਕਵਾਸ ਪ੍ਰੋਜੈਕਟ ਹੈ, ਪਰ ਇਹਨਾਂ ਨੇ ਕਿਹਾ ਨਹੀਂ, ਇਹ ਤਾਂ ਕੱਢਾਂਗੇ, ਦੇਤਾ। ਇਸੇ ਸਾਡੀ ਇੱਕ ਮੁੱਖ ਮੰਤਰੀ ਦਰਬਾਰਾ ਸਿੰਘ ਨੇ, ਜਦੋਂ ਅਸੀਂ ਕੇਸ ਤੋਂ ਜਿੱਤ ਚੱਲੇ ਸੀ, ਕੇਸ ਵੀ ਵਾਪਸ ਲੈ ਲਏ, ਤੁਹਾਡਾ ਹੱਕ ਵਾਪਸ ਲੈ ਲਿਆ। ਪਰ ਦੁੱਖ ਦੀ ਗੱਲ ਇਹ ਹੈ ਕਿ ਯਾਰ ਸਾਡੇ ਲੋਕ ਅਸੀਂ ਸੁੱਤੇ ਪਏ ਆ।
ਅਸੀਂ ਇਹਨਾਂ ਗੱਲਾਂ ਨੂੰ ਕਦੇ ਵੀ ਵੋਟ ਨਾਲ ਨਹੀਂ ਜੋੜਾਂਗੇ ਜਾਂ ਬਸ ਇਹ ਬਹਿ ਕੇ ਗੱਲਾਂ ਕਰਾਂਗੇ, ਜਦੋਂ ਡੁੱਬਣਗੇ ਉਦੋਂ ਬੰਨ੍ਹ ਮਾਰਾਂਗੇ। ਚਾਰ ਸਾਲ ਤੇ ਦਸ ਮਹੀਨੇ ਇਹਨਾਂ ਦੇ ਵਿਰੁੱਧ ਨਾਅਰੇ ਲਾ ਕੇ ਕੁੱਟ ਖਾਵਾਂਗੇ ਤੇ ਮਗਰਲੇ ਦੋ ਮਹੀਨੇ ਇਹਨਾਂ ਦੇ ਝੰਡੇ ਫੜ ਕੇ ਜ਼ਿੰਦਾਬਾਦ, ਮੁਰਦਾਬਾਦ, ਚੱਕ ਮੋਹਰ, ਤੇ ਫੇਰ ਅਗਲੇ ਪੰਜ ਸਾਲ ਖਾਓ ਜੁੱਤੀਆਂ। ਇਹ ਹੋ ਨਹੀਂ ਰਿਹਾ, ਇਹੀ ਹੋ ਰਿਹਾ। ਦੁਨੀਆ ਦੇ ਵਿੱਚ ਪੰਜਾਬੀ ਕਾਮਯਾਬ, ਪਰ ਪੰਜਾਬ ਸਭ ਤੋਂ ਵੱਡਾ ਕਰਜ਼ਈ ਆ ਅੱਜ ਦੀ ਡੇਟ 'ਚ। ਪਾਪੂਲੇਸ਼ਨ ਹੁੰਦੀ, ਜਿੰਨੇ ਪੰਜਾਬ ਦੀ ਪਾਪੂਲੇਸ਼ਨ ਹੈ, ਤੁਸੀਂ ਵੀ ਬਜ਼ੁਰਗੋ, ਮਾਤਾ ਜੀ ਤੁਸੀਂ ਵੀ ਤੇ ਬੱਚੇ ਵੀ, ਹਰ ਬੰਦਾ ਇੱਕ ਲੱਖ ਤੇਈ ਹਜ਼ਾਰ ਰੁਪਏ ਦਾ ਕਰਜ਼ਈ ਹੈ ਅੱਜ ਦੀ ਡੇਟ 'ਚ। ਪੰਜਾਬ ਸਿਰ ਇੰਨਾ ਕਰਜ਼ਾ ਹੈ। ਹਜੇ ਮੈਂ ਤੁਹਾਡੇ ਪਰਸਨਲ ਕਰਜ਼ਿਆਂ ਦੀ ਗੱਲ ਨਹੀਂ ਕਰ ਰਿਹਾ ਜਿਹੜੇ ਤੁਹਾਡੇ ਨਿੱਜੀ ਨੇ, ਇਹ ਜਿਹੜਾ ਪੰਜਾਬ ਸਿਰ ਕਰਜ਼ਾ ਹੈ।